ਕੋਠੀ ਤਕੜੀ ਪਣਾਈ ਬੈਠਾ ਚੇਅਰਮੈਨਾ ਗਿੱਦੜਵੇ ਵਾਲੇ ਬੰਸੇ ਜੋਗੀ ਨੇ ਕਰ ਦਿੱਤੇ ਬੋਲ ਤੈਨੂੰ ਚੇਅਰਮੈਨ ਤੋਂ ਐਮਐਲਏ ਬਣ ਜਾਏਗਾ ਦੇੰਪੀ ਤੇ ਲੋਨੂ ਜਾਣਦਾ ਹੋਏਗਾ ਤੂੰ ਮੇਰੇ ਤੋਂ ਗਿੱਦੜ ਸਿੰਘੀ ਲੈ ਕੇ ਗਿਆ ਸੀ ਤੇ ਐਮਐਲਏ ਬਣ ਕੇ ਵਹਿ ਗਿਆ ਜੇ ਕਹੇ ਤਾਂ ਸੀਐਮ ਦੀ ਕੁਰਸੀ ਨੂੰ ਹੱਥ ਪਵਾ ਦਈਏ ਤੇਰਾ ਹੁਣ ਲਾਥਾ ਚਾਹ ਬਣਵਾ ਜੀਏ ਕਿ ਰੋਟੀ ਖਾਵੇਂਗਾ ਕੀ ਸੇਵਾ ਕਰੀਏ ਤੇਰੀ ਨਾਥਾਂ ਦੇ ਵਰਤ ਚੱਲ ਰਹੇ ਆ ਚੇਅਰਮੈਨਾ ਨਾ ਨਾ ਥਾਣੇ ਰੋਟੀ ਖਾਣੀ ਆ ਤੇ ਨਾ ਚਾਹ ਪੀਣੀ ਆ ਇੱਕ ਗੱਲ ਤੇਰੇ ਨਾਲ ਕਰਕੇ ਜਾਣੀ ਆ ਨਾਥਾ ਧਰਮਸ਼ਾਲਾ ਬਣਾ ਰਹੇ ਨੇ 2100 ਰੁਪਏ ਦਾ ਯੋਗਦਾਨ ਪਾ ਦੇ ਧਰਮਸ਼ਾਲਾ ਦੇ ਵਿੱਚ ਮੈਂ ਤਾਂ ਸੋਚਿਆ 150 ਨਾ ਸਰਜੂਗਾ ਇਹ ਤਾਂ 2100 ਮੰਗੀ ਖੜਾ ਨਾਥਾ ਰੁਪਈਆ ਤਾਂ ਪਾਵੇਂ 2100 ਦੀ ਬਜਾਏ 21000 ਲਾ ਪਰ ਮੇਰੀ ਕਮਾਈ ਹੈਗੀ ਆ 2 ਨੰਬਰ ਦੀ ਪਾਪ ਦੀ ਤੇ ਲੈਣੇ ਤਾਂ ਲੈ ਲਾ ਤੇ ਸੋਡਾ ਕੰਮ ਆ ਧਰਮ ਦਾ ਚੇਅਰਮੈਨ ਸਾਹਿਬ ਲਿਓ ਫੜਾਓ 21000 ਫੜਾਓ ਕੇ ਚੇਅਰਮੈਨਾਂ ਤੇਰੇ ਪੈਸੇ ਨਾ ਥਾਣੇ ਐਹੋ ਜੀ ਜਗ੍ਹਾ ਤੇ ਲਾ ਦੇਣੇ ਐ ਤੇਰੇ ਸਾਰੇ ਪਾਪ ਧੋਤੇ ਜਾਣੇ ਆ ਲੋਕ ਸੁਬਾ ਸੁਬਾ ਹੀ ਤੇਰੇ ਪਾਪ ਧੋਦਿਆ ਕਰਨਗੇ ਉਹ ਕਿਵੇਂ ਤੇਰੇ ਪੈਸਿਆਂ ਦੀ ਧਰਮਸ਼ਾਲਾ ਚ ਟਟੀਆਂ ਬਣਾ ਦੇਾਂਗੇ ਆਓ ਜੀ ਮਾ